ਸਾਨੂੰ ਪੂਰਨ ਉਮੀਦ ਆ ਕਿ ਅਸੀਂ ਪੰਜਾਬ ਦੇ ਵਿੱਚ ਇਸ ਵਾਰੀ ਵੱਖਰਾ ਕਰਾਂਗੇ 13-0।
ETO ਸਾਹਿਬ ਨਾਲ ਕਿ ETO ਸਾਹਿਬ, ਅੱਜ ਫਿਰ ਮਿਲਣੀ, ਵਲੰਟੀਅਰ ਮਿਲਣੀ ਤੁਸੀਂ ਵੇਖੀ, ਕਿ ਵਲੰਟੀਅਰ ਮਿਲਣੀ ਦੇ ਵਿੱਚ ਖਾਸ ਕੀ ਵੇਖਣ ਨੂੰ ਮਿਲਿਆ ਤੇ ਕੀ ਸੰਦੇਸ਼ ਦਿੰਦੇ ਆ?
ਦੇਖੋ, ਦੇਖੀ ਮਿਲਣੀ, ਤੁਸੀਂ ਵੀ ਵੇਖੀ, ਸਭ ਨੇ ਦੇਖੀ ਆ। ਇਹ ਜਿਹੜੀ ਵਲੰਟੀਅਰ ਮਿਲਣੀ ਸੀਗੀ, ਇਹਦੇ ਵਿੱਚ ਪੂਰਾ ਉਤਸ਼ਾਹ ਆ ਸਾਡੇ ਵਲੰਟੀਅਰਸ ਦੇ ਵਿੱਚ, ਸਾਡੇ ਅਹੁਦੇਦਾਰ ਜਿੰਨੇ ਵੀ ਹੈਗੇ ਨੇ ਉਹਨਾਂ ਦੇ ਵਿੱਚ। ਔਰ ਜਿਹੜਾ ਸਾਡੇ ਸੰਦੀਪ ਪਾਠਕ ਜੀ ਜਿਹੜੇ ਆਰਗੇਨਾਈਜੇਸ਼ਨ ਦੇਖ ਰਹੇ ਨੇ, ਸੈਕਟਰੀ ਨੇ ਪੂਰੇ ਇੰਡੀਆ ਦੇ, ਉਹਨਾਂ ਨੇ ਆ ਕੇ ਸੰਬੋਧਨ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਵੀ ਅੱਜ ਆਗਾਜ਼ ਕੀਤਾ ਇੱਥੋਂ ਚੋਣਾਂ ਦਾ। ਔਰ ਜਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਹੈਗਾ ਇਸ ਵੇਲੇ Aam Admi Party ਦੇ ਪ੍ਰਤੀ, ਸਾਨੂੰ ਪੂਰਨ ਉਮੀਦ ਆ ਕਿ ਅਸੀਂ ਪੰਜਾਬ ਦੇ ਵਿੱਚ ਇਸ ਵਾਰੀ ਵੱਖਰਾ ਕਰਾਂਗੇ 13-0। 13 ਸੀਟਾਂ ਜਿਹੜੀਆਂ ਨੇ ਉਹ Aam Admi Party ਨੂੰ ਆ ਰਹੀਆਂ ਨੇ।
ਕਿਆ ਬਾਤ! ਅੱਛਾ ETO ਸਾਹਿਬ, ਇਹ ਦੱਸੋ ਕਿ ਪਾਰਟੀ ਬਦਲ ਕੇ ਦੂਸਰੀ ਪਾਰਟੀ ਆਪਣੇ ਫਾਇਦੇ ਵਾਸਤੇ ਕੰਮ, ਜਨਤਾ ਦਾ ਫਿਰ ਨੁਕਸਾਨ ਕਰਨਾ, ਕੀ ਉਹ ਤੁਸੀਂ ਸਮਝਦਾਰੀ ਸਮਝਦੇ ਹੋ?
ਦੇਖੋ, ਜਾਣ ਦੋ, ਜਿਹੜਾ ਜਾਂਦਾ, ਜਿਹੜਾ ਜਿਹੜਾ ਜਾਣਾ ਚਾਹੁੰਦਾ ਨਾ ਉਹ ਚਲੇ ਜੇ, ਕੋਈ ਨਹੀਂ ਆ, ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ। ਪਾਰਟੀ ਪਹਿਲਾਂ ਨਾਲੋਂ ਜ਼ਿਆਦਾ ਮਜ਼ਬੂਤ ਹੋਈ ਆ। ਉਹਨਾਂ ਨੂੰ ਜਿਹੜੇ ਗਏ ਸੀਗੇ ਉਹਨਾਂ ਨੂੰ ਜਵਾਬ ਜਨਤਾ ਦੇਗੀ। 1 ਜੂਨ ਨੂੰ ਵੋਟਾਂ ਪੈਣੀਆਂ ਨੇ ਨਾ, 4 ਜੂਨ ਨੂੰ ਰਿਜ਼ਲਟ ਆਉਣੇ ਨੇ, ਤੁਸੀਂ ਉਹ ਰਿਜ਼ਲਟ ਦੇ ਵਿੱਚ ਦੇਖਿਓ ਜਨਤਾ ਜਵਾਬ ਦਊਗੀ।
ਆਪਣੇ ਵਲੰਟੀਅਰ ਨੂੰ ਕੀ ਸੰਦੇਸ਼ ਹੈ ਜਿਹੜੇ ਅੱਜ ਬਿਲਕੁਲ ਤੁਹਾਡਾ ਜੋਸ਼ ਵੇਖ ਕੇ ਤੁਹਾਡੇ ਮੰਤਰੀ?
ਦੇਖੋ, ਸਾਡੇ ਵਲੰਟੀਅਰ ਜਿਹੜੇ ਨੇ ਉਹ ਹਮੇਸ਼ਾ ਹੀ ਜੋਸ਼ ਨਾਲ ਭਰੇ ਨੇ, ਉਹ ਨਾ ਤੇ ਅੱਕਦੇ ਨੇ ਨਾ ਥੱਕਦੇ ਨੇ। ਹਮੇਸ਼ਾ ਹੀ ਉਹ ਦਿਨ ਰਾਤ ਉਹਨਾਂ ਨੇ ਇੱਕ ਕੀਤਾ ਹੋਇਆ ਪਾਰਟੀ ਵਾਸਤੇ। ਜਿੱਥੇ ਜਿੱਥੇ ਵੀ ਉਹ ਆਪਣੇ ਪਿੰਡਾਂ ਦੇ ਵਿੱਚ, ਆਪਣੀਆਂ ਵਾਰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਨੇ। ਸੋ ਮੈਂ ਤੇ ਸਲੂਟ ਕਰਦਾ ਆਪਣੇ ਵਲੰਟੀਅਰ ਜਿਹੜੇ ਨੇ ਉਹਨਾਂ ਦੇ ਜਜ਼ਬੇ ਨੂੰ, ਜਿਨ੍ਹਾਂ ਨੇ ਪਹਿਲਾਂ ਵੀ 2022 ਦੇ ਵਿੱਚ 92 ਸੀਟਾਂ Aam Admi Party ਨੂੰ ਜੇ ਮਿਲੀਆਂ ਸੀਗੀਆਂ ਤੇ ਉਹ ਵਲੰਟੀਅਰਸ ਦਾ ਕਰਕੇ ਹੀ ਸੀਗੀਆਂ। ਤੋਂ ਹੁਣ ਵੀ ਜਿਹੜੀਆਂ 13-0 ਹੋਣੀਆਂ, ਇਹ ਵੀ ਵਲੰਟੀਅਰ ਕਰਕੇ ਹੀ ਹੋਣੀਆਂ।
ਕਮੀ ਮਹਿਸੂਸ ਹੁੰਦੀ ਹੈ ਕਿਸੇ ਪ੍ਰਕਾਰ ਦੀ?
ਨਹੀਂ, ਕੋਈ ਕਮੀ ਨਹੀਂ ਆ, ਬਿਲਕੁਲ ਠੀਕ ਚੱਲ ਰਿਹਾ। ਸਾਡੀ ਹਰ ਥਾਂ ਤੇ ਕੰਪੇਨ ਜਿਹੜੀ ਆ ਉਹ ਜਾਰੀ ਆ। ਜਿਹੜੇ ਉਮੀਦਵਾਰ ਐਲਾਨ ਜਿਨ੍ਹਾਂ ਦਾ ਹੋ ਚੁੱਕਾ ਹੈ, ਉਹ ਵੀ ਕੰਮ ਕਰ ਰਹੇ ਨੇ। ਬਾਕੀ ਸਾਡੇ ਹਲਕਾ ਇੰਚਾਰਜ, MLA ਸਾਹਿਬਾਨ, ਵਰਕਰ ਸਾਰੇ ਹੀ ਜਿਹੜੇ ਆ ਉਹ ਮਿਹਨਤ ਦੇ ਵਿੱਚ ਲੱਗੇ ਹੋਏ ਨੇ।
ਬਹੁਤ ਬਹੁਤ ਤੁਹਾਡਾ ਧੰਨਵਾਦ, thank you so much. ਹੁਣ ਦੋਸਤੋ ਦੇਖਣਾ ਹੈ ਕਿ ਕਿਸ ਤਰੀਕੇ ਨਾਲ Aam Admi Party ਦੇ ਹੋਰ ਖਾਸ ਤਸਵੀਰ ਨਾਲ ਅਸੀਂ ਗੱਲਬਾਤ ਕਰਾਂਗੇ, ਕਿਸ ਤਰੀਕੇ ਨਾਲ ਤੁਸੀਂ ਵੇਖਿਆ ਕਿ ETO ਸਾਹਿਬ ਨੇ ਖਾਸ ਠੋਸ ਜਵਾਬ ਦਿੱਤੇ ਨੇ, ਠੋਕ ਠੋਕ ਕੇ ਕਿਹਾ ਕਿ ਆਮ ਇਨਸਾਨ ਨੂੰ, ਆਮ ਜਨਤਾ ਨੂੰ ਇਸ ਰੈਲੀ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ, ਲੋਕਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਵੱਧ ਚੜ੍ਹ ਕੇ ਇਸ ਵਿੱਚ ਭਾਗ ਲਿਆ। ਕੈਮਰਾਮੈਨ ਨਾਲ ਮੈਂ ਤੁਹਾਡਾ ਆਪਣਾ ਐਸਕੇ ਸਨਾ, Aaj Tak Aamne Saamne, ਜਲੰਧਰ ਤੋਂ। ਦੋਸਤੋ ਹੁਣ ਤਦ ਤੱਕ ਲਈ ਇਜਾਜ਼ਤ ਦਿਓ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ, Aaj Tak Aamne Saamne, ਜਲੰਧਰ ਤੋਂ ਹੋਰ ਖਾਸ ਤਸਵੀਰਾਂ ਲੈ ਕੇ ਤੁਹਾਡੇ ਲਈ ਫਿਰ ਤੋਂ ਅਸੀਂ ਹਾਜ਼ਰ ਹੋਵਾਂਗੇ। ਤੁਸੀਂ ਦੇਖ ਰਹੇ ਸੀ Aaj Tak Aamne Saamne.